Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਦੋ ਹਜ਼ਾਰ ਪੱਚੀ ਦੇ ਜੂਨ ਮਈ ਮਹੀਨੇ 'ਚ ਸਰਕਾਰ ਦੋ ਭਾਗਾਂ ਦੇ ਵਿੱਚ ਕਿਉਂ ਅਲੱਗ ਹੋਣੀ ਹੈ, ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ ਸਾਰੇ। ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸੋ ਜਿੰਨੀ ਵੀ ਸੰਗਤ ਨਾਲ ਜੁੜੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸਵਾਗਤ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦੋ ਹਜ਼ਾਰ ਪੱਚੀ ਦੇ ਵਿੱਚ ਹੀ ਕੁਝ ਆਪਾਂ ਵੇਖ ਰਹੇ ਹਾਂ ਤਬਦੀਲੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਹਜੇ ਤਿੰਨ ਤੋਂ ਚਾਰ ਮਹੀਨੇ ਜਿਹੜੇ ਨੇ ਉਹ ਬਤੀਤ ਹੋਏ ਨੇ ਇਸ ਸਾਲ ਦੇ, ਪਰ ਆਪਾਂ ਨੂੰ ਵੇਖਣ ਦੇ ਵਿੱਚ ਆ ਰਿਹਾ ਹੈ ਕਿ ਇਹ ਸਾਲ ਜਿਹੜਾ ਨਾ ਬਹੁਤ ਕਰੜਾਈ ਵਾਲਾ ਹੈ। ਇਸ ਸਾਲ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਇੱਕ ਤੇ ਗਰਮੀ ਬਹੁਤ ਜ਼ਿਆਦਾ ਪਹਿਲਾਂ ਹੀ ਸ਼ੁਰੂ ਹੋ ਗਈ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ। ਦੂਜੀ ਗੱਲ, ਸੰਕੇਤ ਸਾਨੂੰ ਮਿਲ ਹੀ ਰਹੇ ਨੇ ਕਿ ਕਿਸ ਤਰ੍ਹਾਂ ਸਰਕਾਰਾਂ ਵੀ ਆਪਸ ਦੇ ਵਿੱਚ ਉਲਝ ਰਹੀਆਂ ਨੇ, ਸਰਕਾਰਾਂ ਇੱਕ ਦੂਜੇ ਦੇ ਖਿਲਾਫ ਹੋ ਰਹੀਆਂ ਨੇ, ਆਪਣੇ ਬੰਦਿਆਂ ਦੀ ਖਿਲਾਫ ਹੋ ਰਹੀਆਂ ਨੇ ਤੇ ਜਨਤਾ ਨੂੰ ਜਿਹੜਾ ਕੋਈ ਲਾਭ ਨਹੀਂ ਮਿਲ ਰਿਹਾ, ਆਪਸ ਦੇ ਵਿੱਚ ਹੀ ਲੜ ਲੜ ਭਿੜੀ ਜਾਂਦੇ ਨੇ, ਮਰੀ ਜਾਂਦੇ ਨੇ ਸ਼ਾਸਨ। ਪਰ ਹੁਣ ਜਿਹੜੀ ਗੱਲ ਹੈ, ਮੇਨ ਮੁੱਦਾ, ਮੇਨ ਮਕਸਦ ਹੈ, ਉਹ ਇਹ ਵੇ ਕਿ ਆਖਰ ਪਾਠ ਹੋ ਰਿਹਾ ਹੈ, ਨਿਤਨੇਮ ਵੀ ਹੋ ਰਿਹਾ, ਪਰ ਵਿਸ਼ਵਾਸ ਨਹੀਂ ਗੁਰੂ ਤੇ। ਸਰਕਾਰਾਂ ਚੱਲ ਰਹੀਆਂ ਨੇ ਤੇ ਸਰਕਾਰਾਂ ਨੂੰ ਕੋਈ ਹੋਰ ਚਲਾ ਰਿਹਾ ਹੈ। ਆਪਾਂ ਭਰੋਸੇ ਤੇ ਬੈਠੇ ਹਾਂ, ਸਾਨੂੰ ਕੁਝ ਮਿਲੂਗਾ, ਪਰ ਸਾਨੂੰ ਸਿਰਫ ਭਰੋਸਾ ਹੀ ਦਵਾਇਆ ਜਾਂਦਾ ਹੈ, ਹੌਸਲਾ ਹੀ ਦਿੱਤਾ ਜਾਂਦਾ ਹੈ, ਹੋਰ ਕੁਝ ਨਹੀਂ ਦਿੱਤਾ ਜਾਂਦਾ। ਤੇ ਸਾਰਾ ਸਿਸਟਮ ਜਿਹੜਾ ਨਾ ਉਹ ਗੜਬੜਾ ਗਿਆ। ਦੋ ਹਜ਼ਾਰ ਪੱਚੀ ਦੇ ਜੂਨ ਮਈ ਮਹੀਨੇ ਸਰਕਾਰ ਦੋ ਭਾਗਾਂ ਦੇ ਵਿੱਚ ਵੰਡੀ ਜਾ ਰਹੀ ਹੈ, ਕੁਝ ਲੋਕਾਂ ਦਾ ਇਹ ਮੰਨਣਾ ਹੈ। ਬੇਨਤੀ ਕਰਾਂ, ਜੇ ਸਰਕਾਰ ਦੋ ਭਾਗਾਂ ਦੇ ਵਿੱਚ ਵੰਡੀ ਜਾ ਰਹੀ ਹੈ ਤੇ ਸਾਨੂੰ ਤਾਂ ਵੀ ਨਹੀਂ ਕੁਝ ਮਿਲਣਾ, ਜੇ ਇੱਕ ਭਾਗ ਦੇ ਵਿੱਚ ਰਹੂਗੀ ਮਿਲਣਾ ਸਾਨੂੰ ਤਾਂ ਵੀ ਕੁਝ ਨਹੀਂ। ਅਸੀਂ ਉਹੀ ਕਰਨਾ ਹੈ, ਉਹੀ ਖਾਣਾ ਹੈ। ਦੂਜੀ ਗੱਲ ਵੀ ਜੋ ਸਾਰਿਆਂ ਨੂੰ ਸਹੂਲਤ ਮਿਲੇਗੀ ਸਰਬ ਸਾਂਝੇ ਖਾਤੇ, ਉਹੀ ਸਭ ਨੂੰ ਸਾਨੂੰ ਮਿਲੇਗੀ। ਤੇ ਵੱਖਰੇ ਤੌਰ ਤੇ ਜੇ ਅਸੀਂ ਕਹੀਏ ਵੀ ਕੁਝ ਸਾਨੂੰ ਮਿਲ ਜੇ, ਉਹ ਨਹੀਂ ਮਿਲਣਾ। ਇਹ ਤੇ ਵਿਧਾਇਕਾਂ, ਐਮ ਐਲ ਏ, ਐਮ ਪੀਜ਼ ਇਹਨਾਂ ਲਈ ਸਾਰੀਆਂ ਸਹੂਲਤਾਂ ਨੇ, ਜਨਤਾ ਲਈ ਕੁਝ ਨਹੀਂ। ਫਿਰ ਬੇਨਤੀ ਕਰਾਂ ਵੀ ਜਿਹੜਾ ਬੰਦਾ ਕਹਿੰਦਾ ਮੈਂ ਐਮ ਐਲ ਏ, ਐਮ ਪੀ ਬਣ ਕੇ ਸੇਵਾ ਕਰਨੀ ਹੈ, ਉਹਨੂੰ ਫ੍ਰੀ ਦਾ ਘਰ, ਫ੍ਰੀ ਦੇ ਭੱਤੇ, ਫ੍ਰੀ ਦੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਤੇ ਸੇਵਾ ਦਾ ਕੁਛ ਇੰਨਾ ਹੁੰਦਾ ਜੀ। ਤੇ ਜੇਕਰ ਸੇਵਾ ਹੀ ਕਰਨੀ ਹੈ ਤੇ ਸੇਵਾ ਤੇ ਗਰਾਊਂਡ ਲੈਵਲ ਤੇ ਹੁੰਦੀ ਹੈ ਵੀ ਭਾਈ ਮੈਂ ਤੁਹਾਡੇ ਨਾਲ ਖੜ੍ਹਾ, ਮੈਂ ਲੈਣਾ ਕੁਝ ਨਹੀਂ, ਮੈਂ ਤਾਂ ਜਨਤਾ ਦੀ ਸੇਵਾ ਕਰ। ਠੀਕ ਹੈ, ਤਨਖਾਹ ਲਓ, ਬਾਕੀ ਭੱਤੇ ਬੰਦ ਕਰੋ, ਸਰਕਾਰੀ ਰਿਹਾਇਸ਼ਾਂ ਤੇ ਬਹਿਣਾ ਬੰਦ ਕਰੋ ਤੇ ਬਾਕੀ ਫਿਰ ਆਹ ਘੂ ਘੂ ਕਰਦੀਆਂ ਗੱਡੀਆਂ ਲੈਣੀਆਂ ਬੰਦ ਕਰੋ। ਇਹ ਵੀ ਜਨਤਾ ਦੇ ਸਿਰੋਂ ਹੀ ਪੈਸਾ ਜਾਂਦਾ, ਸੰਗਤ ਦਾ ਪੈਸਾ ਹੀ ਹੈ।
ਚਲੋ ਉਹਨਾਂ ਦੀ ਆਪਣੀ ਸੋਚ ਹੈ ਜੀ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ, ਪਰ ਆਪਾਂ ਬੋਲਦੇ ਨਹੀਂ। ਆਪਾਂ ਕਹਿੰਦੇ ਇਹ ਤਾਂ ਸ਼ੁਰੂ ਤੋਂ ਚੱਲਿਆ ਆਉਂਦਾ ਜੀ, ਇਹ ਤਾਂ ਸ਼ੁਰੂ ਤੋਂ ਚੱਲ ਰਿਹਾ ਜੀ, ਬਸ ਆਪਾਂ ਇਹ ਕਹਿ ਕੇ ਚੁੱਪ ਕਰ ਜਾਂਦੇ ਹਾਂ। ਚਲੋ ਮੈਂ ਨਹੀਂ ਕਹਿੰਦਾ ਤੁਸੀਂ ਬੋਲੋ ਭਾਈ, ਜਿੱਦਣ ਸਮਾਂ ਆਇਆ ਤੁਸੀਂ ਆਪ ਹੀ ਬੋਲੋਗੇ। ਕਹਿਣ ਤੋਂ ਭਾਵ ਵੀ ਸਰਕਾਰਾਂ ਜਿਹੜੀਆਂ ਨੇ ਦੋ ਭਾਗਾਂ ਦੇ ਵਿੱਚ, ਉਹਦੇ ਦੋ ਭਾਗਾਂ ਦੇ ਵਿੱਚ ਆਪਾਂ ਵੇਖ ਹੀ ਰਹੇ ਹਾਂ ਵੀ ਸਰਕਾਰਾਂ ਤੇ ਚੱਲ ਹੀ ਰਹੀਆਂ ਨੇ। ਕੋਈ ਕਹਿੰਦਾ ਦਿੱਲੀ ਤੋਂ ਚੱਲ ਰਹੀ ਹੈ, ਕੋਈ ਕਹਿੰਦਾ ਇੱਥੋਂ ਚੱਲ ਰਹੀ ਹੈ। ਸਰਕਾਰ ਚੱਲ ਨਹੀਂ ਰਹੀ ਮੇਰੇ ਹਿਸਾਬ 'ਚ, ਸਰਕਾਰ ਤੇ ਖੜੀ ਹੈ, ਕਿਉਂਕਿ ਕੰਮ ਤੇ ਕੋਈ ਡਿਵੈਲਪਮੈਂਟ ਤੇ ਜਿਹੜੀ ਹੈ ਦਿਖ ਹੀ ਨਹੀਂ ਰਹੀ। ਸਾਰਾ ਕੰਮ ਤੇ ਰੁਕਿਆ ਹੀ ਹੋਇਆ ਆਲਮੋਸਟ। ਕਾਰਜ ਹੈ ਉਹ ਤੇ ਸਾਰਾ ਰੁਕਿਆ ਹੀ ਹੋਇਆ, ਬੰਦ ਹੀ ਹੈ ਸਾਰਾ ਕੁਝ। ਸੋ ਕੁਝ ਵੀ ਹੋ ਜਾਏ ਤੇ ਚਲੋ ਜੇਕਰ ਕੋਈ ਕਾਰਜ ਹੋ ਰਹੇ ਨੇ ਤੇ ਧੰਨਤਾ ਦੇ ਯੋਗ ਨੇ ਭਾਈ, ਜੇ ਕੋਈ ਸੰਗਤ ਨੂੰ ਸਹੂਲਤ ਮਿਲ ਰਹੀ ਹੈ, ਜਨਤਾ ਨੂੰ ਸੇਵਾ ਮਿਲ ਰਹੀ ਹੈ, ਕੋਈ ਸਹੂਲਤ ਮਿਲ ਰਹੀ ਹੈ, ਧੰਨਤਾ ਦੇ ਯੋਗ ਨੇ। ਪਰ ਜੇ ਆਪਾਂ ਗੱਲ ਕਰੀਏ ਬਹੁਤ ਸਾਰੇ ਕਾਰਜ ਨੇ ਜਿਹੜੇ ਰੁਕੇ ਹੋਏ ਨੇ, ਉਹਨਾਂ ਨੂੰ ਕਰਾਉਣ ਦੀ ਬਹੁਤ ਜ਼ਿਆਦਾ ਜ਼ਰੂਰੀ ਤੇ ਤੇਜ਼ੀ ਲਿਆਉਣ ਦੀ ਜ਼ਰੂਰਤ ਹੈ ਉਹ ਕਾਰਜਾਂ ਦੇ ਵਿੱਚ। ਅਸੀਂ ਹੈਰਾਨ ਤੇ ਹੋ ਜਾਂਦੇ ਹਾਂ, ਪਰ ਅਸੀਂ ਆਵਾਜ਼ ਨਹੀਂ ਚੁੱਕਦੇ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਇਹ ਕੰਮ ਖਰਾਬ ਹੋ ਰਿਹਾ ਭਾਈ, ਅਸੀਂ ਤੇ ਇਸ ਕੰਮ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝੀਏ, ਇਸ ਕੰਮ ਨੂੰ ਥੋੜ੍ਹਾ ਜਿਹਾ ਵਿਚਾਰੀਏ, ਇਸ ਕੰਮ ਤੇ ਥੋੜ੍ਹਾ ਜਿਹਾ ਅਸੀਂ ਗੌਰ ਕਰੀਏ, ਇਸ ਕੰਮ ਨੂੰ ਥੋੜ੍ਹਾ ਜਿਹਾ ਵਿਚਾਰੀਏ, ਥੋੜ੍ਹਾ ਜਿਹਾ ਕੋਸ਼ਿਸ਼ ਕਰੀਏ, ਜਿੰਨਾ ਹੋ ਸਕੇ ਕੋਸ਼ਿਸ਼ ਕਰੀਏ। ਚਲੋ ਮੈਂ ਫਿਰ ਇੱਕ ਬੇਨਤੀ ਕਰਾਂ ਕਿ ਜੂਨ ਅਤੇ ਮਈ ਮਹੀਨੇ ਦੇ ਵਿੱਚ ਸਰਕਾਰ ਦੋ ਭਾਗਾਂ ਦੇ ਵਿੱਚ ਵੰਡੀ ਜਾਏਗੀ ਤੇ ਸਰਕਾਰ ਕਿਉਂ ਵੰਡੀ ਜਾਏਗੀ? ਕਿਉਂਕਿ ਆਪਸੀ ਕਲੇਸ਼, ਆਪਸੀ ਝਗੜੇ ਜਿਹੜੇ ਨੇ ਉਹ ਆਪਾਂ ਨੂੰ ਸਾਫ਼ ਦਿਖਾਈ ਦੇ ਰਹੇ ਨੇ। ਆਪਸੀ ਕਲੇਸ਼, ਆਪਸੀ ਝਗੜੇ ਜਿਹੜੇ ਨੇ ਸਾਫ਼ ਤੌਰ ਤੇ ਨੇ। ਤੇ ਜੇ ਐਮ ਐਲ ਏ ਬੋਲਦੇ ਨਹੀਂ ਮੌਜੂਦ ਸਰਕਾਰ ਦੇ, ਤੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਹਰ ਥਾਂ ਹੀ ਫੋਟੋ। ਸਾਨੂੰ ਇੱਕ ਵੀਰ ਮਿਲਿਆ ਸੀ, ਉਹਨੇ ਸਾਫ਼ ਗੱਲ ਦੱਸੀ, ਕਹਿੰਦਾ ਵੀ ਮੁੱਖ ਮੰਤਰੀ ਸਾਹਿਬ ਹਰ ਥਾਂ ਆਪਣੀ ਫੋਟੋ ਚਿਪਕਾ ਕੇ ਬਹਿ ਜਾਂਦੇ ਨੇ ਬੈਨਰਾਂ ਤੇ, ਸਟੇਟਮੈਂਟਾਂ ਤੇ। ਕਹਿੰਦਾ ਸਾਡੇ ਐਮ ਐਲ ਏ ਜਿਹੜੇ ਅਸੀਂ ਜਿੱਤੇ ਹੋਏ ਹਾਂ ਆਪਣੇ ਹਲਕਿਆਂ ਚੋਂ, ਸਾਡੀ ਤਾਂ ਕੋਈ ਗੱਲਬਾਤ ਹੀ ਨਹੀਂ ਹੁੰਦੀ। ਕਹਿੰਦਾ ਅੱਧਿਆਂ ਦਾ ਤਾਂ ਲੋਕ ਨਾਮ ਨਹੀਂ ਜਾਣਦੇ ਵੀ ਕਿਹੜਾ ਕਿੱਥੋਂ ਜਿੱਤਿਆ ਹੋਇਆ। ਤੇ ਕੋਈ ਸਟੇਟਮੈਂਟ ਹੀ ਨਹੀਂ ਸਾਹਮਣੇ ਆਉਣ ਦੇਣੀ, ਕੋਈ ਗੱਲਬਾਤ ਨਹੀਂ ਹੋਣ ਦੇਣੀ, ਮੀਡੀਆ ਸਾਹਮਣੇ ਉਹਨਾਂ ਨੂੰ ਨਹੀਂ ਹੋਣ ਦੇਣਾ। ਕਹਿੰਦਾ ਇਹ ਸਾਨੂੰ ਤੇ ਹਦਾਇਤਾਂ ਨੇ ਵੀ ਤੁਸੀਂ ਮੀਡੀਆ ਨਾਲ ਵੀ ਕੋਈ ਫਾਲਤੂ ਗੱਲ ਨਹੀਂ ਕਰਨੀ, ਮੀਡੀਆ ਦੇ ਮੁਖਾਤਬ ਨਹੀਂ ਵੀ ਹੋਣਾ, ਤੇ ਇਹ ਇਹ ਗੱਲ ਕੋਈ ਨਹੀਂ ਕਰਨੀ ਵੀ ਮੀਡੀਆ ਦੇ ਵਿੱਚ ਜਾ ਕੇ ਵੀ ਆਹ ਗੱਲ ਹੋ ਜਾਏ, ਆਹ ਆਹ ਕਰ ਲਈਏ ਜੀ ਅਸੀਂ, ਐਂ ਹੋ ਜਾਏ। ਕਹਿੰਦੇ ਇਹ ਨਹੀਂ ਕਰਨਾ, ਗੱਲ ਵੀ ਨਹੀਂ ਕਰਨੀ। ਸਾਨੂੰ ਤਾਂ ਕਹਿੰਦਾ ਇੱਥੋਂ ਤੱਕ ਰੋਕਿਆ ਹੋਇਆ, ਸਾਡੇ ਤੇ ਇੱਥੋਂ ਤੱਕ ਕਹਿੰਦਾ ਪਾਬੰਦੀ ਹੈ। ਤੇ ਹੁਣ ਤੁਸੀਂ ਦੱਸੋ ਵੀ ਕਹਿੰਦੇ ਅਸੀਂ ਕਿਵੇਂ ਗੱਲ ਕਰੀਏ, ਕਿਵੇਂ ਜਿਹੜੀ ਹੈ ਅਸੀਂ ਕੋਈ ਸਟੇਟਮੈਂਟ ਦਈਏ, ਕਿਵੇਂ ਅਸੀਂ ਕੁਝ ਵੀ ਕਰੀਏ। ਕਹਿੰਦਾ ਸਾਨੂੰ ਇਸ ਗੱਲ ਤੇ ਜਿਹੜਾ ਹੈ ਬਿਲਕੁਲ ਵੀ ਵਿਸ਼ਵਾਸ ਹੀ ਨਹੀਂ, ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਬਿਲਕੁਲ ਵੀ ਪ੍ਰਵਾਨ ਹੀ ਨਹੀਂ ਹੈ। ਕਹਿੰਦਾ ਸਾਨੂੰ ਇੰਨੀ ਖੁੱਲ੍ਹ ਨਹੀਂ ਹੈਗੀ ਵੀ ਅਸੀਂ ਖੁੱਲ੍ਹੇ ਹੋ ਕੇ ਸਟੇਟਮੈਂਟ ਦੇ ਦਈਏ, ਅਸੀਂ ਕੋਈ ਗੱਲਬਾਤ ਕਰ ਦਈਏ। ਕਹਿੰਦਾ ਸਾਨੂੰ ਇੰਨੀ ਜ਼ਿਆਦਾ ਹੀ ਕਹਿੰਦਾ ਖੁੱਲ੍ਹ ਵੀ ਨਹੀਂ ਹੈਗੀ।
ਤੇ ਮੈਂ ਹੈਰਾਨ ਹੋਇਆ ਵੀ ਜਦੋਂ ਇੰਨੀ ਆਪਾਂ ਨੂੰ ਖੁੱਲ੍ਹ ਹੀ ਹੈ ਨਹੀਂ ਤੇ ਫਿਰ ਅਸੀਂ ਐਮ ਐਲ ਏ ਕਾਹਦੇ ਹਾਂ? ਤੇ ਜੇ ਅਸੀਂ ਚੱਲਣਾ ਹੀ ਦੂਜਿਆਂ ਦੇ ਇਸ਼ਾਰੇ ਤੇ, ਫਿਰ ਸੰਗਤ ਦੀ ਸੇਵਾ ਤੇ ਨਾ ਨਾ ਹੋਈ ਜਿਨ੍ਹਾਂ ਨੇ ਵੋਟਾਂ ਪਾਈਆਂ। ਇਹ ਤਾਂ ਫਿਰ ਭਾਈ ਇੱਕ ਮੁੱਖ ਮੰਤਰੀ ਸਾਹਿਬ ਦੀ ਨਿੱਜੀ ਜਾਗੀਰ ਹੋ ਗਈ ਤੇ ਪਾਰਟੀ ਦੀ ਨਿੱਜੀ ਅਸੀਂ ਇੱਕ ਕਠਪੁਤਲੀ ਬਣ ਕੇ ਰਹਿ ਗਏ। ਚਲੋ ਮੈਂ ਇੱਕ ਬੇਨਤੀ ਕਰਾਂ ਕਿ ਭਾਗਾਂ ਦੇ ਵਿੱਚ ਸਰਕਾਰ ਤੇ ਵੰਡੀ ਹੋਈ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਤੇ ਆਪਸੀ ਰੌਲੇ ਆਪਸੀ ਝਗੜੇ ਚੱਲ ਰਹੇ ਨੇ। ਹੁਣ ਰੌਲਾ ਹੋਰ ਪਿਆ, ਉਹ ਕਹਿੰਦੇ ਜੀ ਉਹਨਾਂ ਨੇ ਫਲਾਨਿਆਂ ਨੇ ਪਾਰਟੀ ਬਣਾ ਲਈ, ਉਹ ਕਹਿੰਦਾ ਉਹਨਾਂ ਨੇ ਪਾਰਟੀ ਬਣਾ ਲਈ, ਉਹਨਾਂ ਨੂੰ ਦੱਬੋ ਕਿਸੇ ਨਾ ਕਿਸੇ ਤਰੀਕੇ ਨਾਲ, ਉਹਨਾਂ ਨੂੰ ਸਿੱਟੋ ਜੀ, ਜਾਂ ਉਹਨਾਂ ਤੇ ਪਰਚਾ ਦਰਜ ਕਰੋ, ਉਹਨਾਂ ਤੇ ਐਂ ਕਰ ਦਿਓ, ਜਾਂ ਫਿਰ ਕਈ ਕਹਿੰਦੇ ਉਹਨਾਂ ਨੂੰ ਤਾਂ ਜੀ ਐਂ ਕਰ ਦਿਓ ਜੀ, ਉਹਨਾਂ ਤੇ ਬਿਆਨਬਾਜ਼ੀ, ਉਹਨਾਂ ਤੇ ਦੂਸ਼ਣ ਲਾ ਦਿਓ। ਕੋਈ ਪ੍ਰਧਾਨ ਬਣੀ ਜਾਂਦਾ, ਕੋਈ ਕੁਝ ਬਣੀ ਜਾਂਦਾ ਇੱਕ ਦੂਜੇ ਨਾਲ, ਕੋਈ ਕਿਸ ਪ੍ਰਕਾਰ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਕਿੱਧਰ ਨੂੰ ਕੀ ਚੱਲ ਰਿਹਾ ਹੈ, ਕਿਵੇਂ ਕਿਵੇਂ ਕੀ ਹੋ ਰਿਹਾ। ਕੋਈ ਪ੍ਰਧਾਨ ਬਣੀ ਜਾਂਦਾ, ਕੋਈ ਐਮ ਐਲ ਏ ਕਹਿ ਰਿਹਾ ਕੁਝ, ਕੋਈ ਕਹਿ ਰਿਹਾ ਜੀ ਕੋਈ ਬੰਬਾਂ ਦਾ ਰਿਹਾ ਜੀ, ਕੋਈ ਸਰਕਾਰ ਕਿਸੇ ਦੇ ਖਿਲਾਫ ਹੋ ਰਹੀ ਹੈ, ਕਿਸੇ ਦੇ ਨਾਲ ਹੋ ਰਹੀ ਹੈ, ਕੁਝ ਪਤਾ ਨਹੀਂ ਲੱਗ ਰਿਹਾ। ਦੋ ਭਾਗਾਂ ਦੇ ਵਿੱਚ ਤੇ ਛੱਡੋ, ਸਰਕਾਰ ਤੇ ਕਈ ਭਾਗਾਂ ਦੇ ਵਿੱਚ ਵੰਡੀ ਹੋਈ ਆ। ਸਰਕਾਰ ਤੇ ਕਈ ਭਾਗਾਂ ਦੇ ਵਿੱਚ ਵੰਡ ਕੇ ਹੀ ਚੱਲ ਰਹੀ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਮੇਰੇ ਕਹਿਣ ਤੋਂ ਭਾਵ ਵੀ ਭਾਈ ਆਪ ਸ਼ਾਂਤੀ ਬਣਾ ਕੇ ਰੱਖੋ, ਆਪ ਸਾਰੇ ਜਿਹੜਾ ਹੈ ਜ਼ਰੂਰ ਇੱਕ ਐਸੇ ਤਰੀਕੇ ਨਾਲ ਚੱਲੋ ਤਾਂ ਜੋ ਆਪਣੇ ਵਿੱਚ ਕਿਸੇ ਪ੍ਰਕਾਰ ਦਾ ਕੁਆੜ ਨਾ ਪਵੇ, ਆਪਾਂ ਕਿਸੇ ਪ੍ਰਕਾਰ ਦਾ ਇੱਕ ਦੂਜੇ ਨਾਲ ਲੜਾਈ ਝਗੜਾ ਨਾ ਕਰੀਏ। ਵੈਸੇ ਵੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਆਪਾਂ ਪਾਰਟੀਆਂ ਦੇ ਪਿੱਛੇ ਨਾ ਲੜੀਏ, ਜੋ ਵੀ ਅਧਿਕਾਰੀਆਂ ਨੇ ਆਪਣੀਆਂ ਭਾਈ ਆਪਾਂ ਉਹ ਜ਼ਰੂਰ ਕਰੀਏ, ਪਰ ਇੱਕ ਦੂਜੇ ਨਾਲ ਲੜਾਈ ਝਗੜਾ ਕਰੀਏ। ਇਹ ਝਗੜੇ ਜਿਹੜੇ ਨੇ ਇਹ ਅਸੀਂ ਕਰੀਏ ਜੇ ਅਸੀਂ ਕਾਮਯਾਬ ਹੋਣਾ। ਇਹ ਝਗੜੇ ਸਾਨੂੰ ਸੱਚਮੁੱਚ ਬੰਦ ਕਰਨੇ ਪੈਣਗੇ ਸਾਧ ਸੰਗਤ, ਇਹਨਾਂ ਨੂੰ ਬੰਦ ਕਰੀਏ, ਮੇਰੀ ਬੇਨਤੀ ਆ। ਸੋ ਸਰਕਾਰ ਦੇ ਭਾਗਾਂ ਵਿੱਚ ਵੰਡਣ ਦੀ ਜਿਹੜੀ ਹੈ ਉਹ ਅਸੀਂ ਬਿਲਕੁਲ ਵੇਟ ਨਾ ਕਰੀਏ ਜਾਂ ਇਹਨਾਂ ਚੀਜ਼ਾਂ ਤੋਂ ਅਸੀਂ ਕੋਈ ਹਾਸਲ ਨਾ ਕਰੀਏ, ਸਾਨੂੰ ਕੁਝ ਵੀ ਨਹੀਂ ਹੋਣਾ। ਸੋ ਆਪ ਆਪਸ ਦੇ ਵਿੱਚ ਨਾ ਲੜੀਏ, ਸਰਕਾਰਾਂ ਚੱਲਦੀਆਂ ਰਹਿਣਗੀਆਂ, ਜਿੱਥੇ ਬੋਲਣ ਵਾਲੀ ਗੱਲ ਹੈ ਉੱਥੇ ਬੋਲੋ, ਆਪਣੇ ਹੱਕ ਤੇ ਬੋਲੋ। ਸੋ ਲੜਾਈ ਝਗੜੇ ਨਾ ਕਰੋ, ਪਾਰਟੀਆਂ ਬਾਜ਼ੀਆਂ ਪਿੱਛੇ ਇੱਕ ਦੂਜੇ ਨਾਲ ਨਾ ਝਗੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।